ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਅਹਿਮਦ ਸ਼ਾਹ ਮੁਰਦਾਬਾਦ, ਅਹਿਮਦ ਸ਼ਾਹ ਮੁਰਦਾਬਾਦ, ਯੂਨਾਈਟਿਡ ਟ੍ਰੇਡ ਯੂਨੀਅਨ ਜਿੰਦਾਬਾਦ, ਯੂਨਾਈਟਿਡ ਟ੍ਰੇਡ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਭਾਰਤ ਸਰਕਾਰ ਵੱਲੋਂ ਡਰਾਈਵਰਾਂ ਲਈ ਲਿਆਂਦੇ ਨਵੇਂ ਕਾਨੂੰਨ ਦੇ ਵਿਰੋਧ ਵਿੱਚ ਅੱਜ unaited trede union punjab ਦੇ ਸੂਬਾ ਸਕੱਤਰ ਅਤੇ ਜ਼ਿਲ੍ਹਾ ਪ੍ਰਧਾਨ harjeet singh sabi ਦੀ ਅਗਵਾਈ ਹੇਠ ਜ਼ਿਲ੍ਹਾ Kapurthala ਵਿਖੇ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ Kapurthala ਦੇ ਰਮਨੀਕ ਚੌਂਕ ਵਿੱਚ ਜਾ ਕੇ ਪ੍ਰਧਾਨ ਮੰਤਰੀ ਮੋਦੀ ਅਤੇ ਅਮਿਤ ਸ਼ਾਹ ਦਾ ਪੁਤਲਾ ਫੂਕ ਕੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਬੋਲਦਿਆਂ harjeet singh sabi ਨੇ ਕਿਹਾ ਕਿ ਜੇਕਰ ਸਰਕਾਰ ਵੱਲੋਂ ਜਲਦੀ ਇਹ ਕਾਲੇ ਕਾਨੂੰਨ ਵਾਪਸ ਨਾ ਲਏ ਤੇ ਆਉਣ ਵਾਲੇ ਦਿਨਾਂ ਵਿੱਚ ਸਰਕਾਰ ਦਾ ਸਾਰੀਆਂ ਟਰਾਂਸਪੋਰਟਾਂ ਵੱਲੋਂ ਸੜਕਾਂ ਤੇ ਆ ਕੇ ਵਿਰੋਧ ਕੀਤਾ ਜਾਵੇਗਾ ਅਤੇ ਸਾਰੀਆਂ ਟਰਾਂਸਪੋਰਟਾਂ ਬੰਦ ਕੀਤੀਆਂ ਜਾਣਗੀਆਂ। ਇਸ ਮੌਕੇ ਉਹਨਾਂ ਨਾਲ ਜਰਨੈਲ ਸਿੰਘ ਭਿੰਡਰ ਸਟੈਂਡ ਪ੍ਰਧਾਨ, ਬਲਬੀਰ ਸਿੰਘ ਘਾਰੂ ਸਟੈਂਡ ਪ੍ਰਧਾਨ, ਰਾਜਕੁਮਾਰ ਸਟੈਂਡ ਪ੍ਰਧਾਨ, ਸਾਬੀ ਸਿੰਘ ਸਟੈਂਡ ਪ੍ਰਧਾਨ, ਬਖਸ਼ੀਸ਼ ਸਿੰਘ ਬੇਗੋਵਾਲ ਸਟੈਂਡ ਪ੍ਰਧਾਨ, ਸ਼ਰਮਾ ਨਡਾਲਾ ਸਟੈਂਡ ਪ੍ਰਧਾਨ, ਬਲਬੀਰ ਸਿੰਘ ਭੁਲੱਥ ਸਟੈਂਡ ਪ੍ਰਧਾਨ, ਕੁਲਬੀਰ ਸਿੰਘ ਤਲਵੰਡੀ ਚੌਧਰੀਆਂ ਸਟੈਂਡ ਪ੍ਰਧਾਨ, ਸੋਨੂ, ਕਰਨੈਲ ਸਿੰਘ, ਦਲੇਰ, ਲੱਕੀ, ਮੰਗਾ, ਅਵਤਾਰ ਸਿੰਘ ਕਾਕਾ, ਜਰਨੈਲ ਸਿੰਘ, ਸਤਨਾਮ ਸਿੰਘ, ਗੁਰਪ੍ਰੀਤ ਗੋਪੀ, ਸ਼ੀਰਾ ਆਦਿ ਹਾਜ਼ਰ ਸਨ।
ਹਾਂਜੀ ਪ੍ਰਧਾਨ ਜੀ, ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਕਿਸ ਕਾਰਨ ਕਰ ਰਹੇ ਹੋ ਤੁਸੀਂ ਤੇ ਕੌਣ-ਕੌਣ ਕਰ ਰਿਹਾ ਹੈ?
ਜੀ, harjeet singh sabi, ਜ਼ਿਲ੍ਹਾ ਪ੍ਰਧਾਨ ਯੂਨਾਈਟਿਡ ਟ੍ਰੇਡ ਯੂਨੀਅਨ ਤੇ ਪੰਜਾਬ ਸਕੱਤਰ। ਅੱਜ Kapurthala ਜ਼ਿਲ੍ਹੇ ਜ਼ਿਲ੍ਹੇ ਦੀ ਪੂਰੀ ਟੀਮ ਜਿਹੜੀ ਆ ਉਹ ਰਲ ਕੇ ਸੈਂਟਰ ਸਰਕਾਰ ਦਾ ਵਿਰੋਧ ਕਰ ਰਹੇ ਆ ਤੇ ਜਿਹੜੇ ਕਾਲੇ ਕਾਨੂੰਨ ਸੈਂਟਰ ਸਰਕਾਰ ਨੇ ਡਰਾਈਵਰ ਡਰਾਈਵਰ ਮਹਿਕਮੇ ਤੇ ਥੋਪੇ ਆ, ਉਹਦੇ ਵਿਰੋਧ ਵਿੱਚ ਅੱਜ ਅਸੀਂ ਸੜਕਾਂ ਤੇ ਉਤਰੇ ਆ ਜੀ।
ਥੋੜਾ ਬਰੀਫ ਕਰੋਗੇ ਕਿਹੜੇ ਕਿਹੜੇ ਕਾਨੂੰਨ ਜਿਹੜੇ ਥੋਪੇ ਗਏ ਸਰਕਾਰ ਵੱਲੋਂ?
ਸਰਕਾਰ ਨੇ ਜੀ ਡਰਾਈਵਰ ਮਹਿਕਮੇ ਤੇ ਇੱਕ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਈਆ ਜੁਰਮਾਨਾ ਜੇ ਕੋਈ ਡਰਾਈਵਰ ਤੋਂ ਐਕਸੀਡੈਂਟ ਹੋ ਜਾਂਦਾ ਹੈ। ਤਾਂ ਡਰਾਈਵਰ ਇੱਕ ਇਦਾਂ ਦਾ ਬੰਦਾ ਆ ਵੀ ਟਾਇਰ ਥੱਲੇ ਕੀੜੀ ਵੀ ਆਉਣ ਤੋਂ ਗੁਰੇਜ਼ ਕਰਦਾ ਆ, ਤੇ ਸੈਂਟਰ ਸਰਕਾਰ ਕਹਿ ਰਹੀ ਆ ਵੀ ਇਹ ਜਾਣਬੁੱਝ ਕੇ ਇਹ ਡਰਾਈਵਰ ਜਿਹੜੇ ਐਕਸੀਡੈਂਟ ਕਰਦੇ ਆ ਤੇ ਇਹਨਾਂ ਨੂੰ ਸੱਤ ਸਾਲ ਤੇ ਸੱਤ ਲੱਖ ਦਾ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ ਜਿਹੜੀ ਆ ਉਹ ਕਾਨੂੰਨ ਇਹਨਾਂ ਨੇ ਅਹਿਮਦ ਸ਼ਾਹ ਤੇ ਨਰਿੰਦਰ ਮੋਦੀ ਜੀ ਨੇ ਡਰਾਈਵਰ ਮਹਿਕਮੇ ਤੇ ਥੋਪ ਦਿੱਤੇ ਆ।
ਕੱਲ ਜਿਹੜੀ ਹੜਤਾਲ ਹੋਈ ਸੀਗੀ ਉਹ ਅੱਜ ਫਿਰ ਖੁੱਲ ਗਈ ਏ ਕਿ ਉਹ ਨਾਲੇ ਤਾਂ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ ਡੀਸੀ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹੜਤਾਲ ਅੱਜ ਤਿੰਨ ਤਰੀਕ ਤੱਕ ਜਾਰੀ ਸੀਗੀ। ਉਹ ਜਿਹੜੀ ਹੜਤਾਲ ਖੁੱਲੀ ਆ ਜੀ, ਉਹ ਇਹਨਾਂ ਨੇ ਛੇ ਤਰੀਕ ਤੱਕ ਟਾਈਮ ਲਿੱਤਾ ਆ ਵੀ ਜੇ ਕਾਲੇ ਕਾਨੂੰਨ ਛੇ ਤਰੀਕ ਤੱਕ ਇਹਨਾਂ ਨੇ ਵਾਪਸ ਨਹੀਂ ਕੀਤੇ, ਰੱਦ ਨਹੀਂ ਕੀਤੇ, ਤੇ ਫਿਰ ਸੱਤ ਤਰੀਕ ਤੋਂ ਆਲ ਇੰਡੀਆ ਪੂਰਾ ਜਿਹੜੀਆਂ ਸਾਰੀਆਂ ਯੂਨੀਅਨਾਂ ਵਾ ਉਹ ਸੜਕਾਂ ਤੇ ਉਤਰਨਗੀਆਂ ਤੇ ਟੋਟਲ ਟਰਾਂਸਪੋਰਟਾਂ ਜਿਹੜੀਆਂ ਆ ਟੈਕਸੀਆਂ ਤੋਂ ਲੈ ਕੇ ਅਸੀਂ ਬੰਦ ਕਰਾਂਗੇ।
ਮੰਗ ਕੀ ਕਰਦੇ ਹੋ ਤੁਸੀਂ ਜੀ?
ਅਸੀਂ ਮੰਗ ਕਰਦੇ ਆ ਵੀ ਜਿਹੜੇ ਸਾਰੇ ਕਾਲੇ ਕਾਨੂੰਨ ਆ ਇਹ ਰੱਦ ਕੀਤੇ ਜਾਣ ਤੇ ਡਰਾਈਵਰੀ ਲਾਇਸੈਂਸ ਤੇ ਇੱਕ ਦਸ ਲੱਖ ਦੀ ਇੰਸ਼ੋਰੈਂਸ ਦਾ ਪਾਲਿਸੀ ਬਣਾਈ ਜਾਵੇ, ਜਿਹਦੀ ਅਸੀਂ ਸਮੇਂ-ਸਮੇਂ ਸਿਰ ਡੀਸੀਆਂ ਨੂੰ, ਐਸਐਸਪੀ ਨੂੰ ਤੇ ਪੰਜਾਬ ਗਵਰਨਮੈਂਟ ਦੇ ਸੀਐਮ ਭਗਵੰਤ ਮਾਨ ਨੂੰ ਵੀ ਮੰਗ ਪੱਤਰ ਦੇ ਚੁੱਕੇ ਆ, ਪਰ ਇਹਨਾਂ ਚੀਜ਼ਾਂ ਤੇ ਇਸ ਗਵਰਨਮੈਂਟ ਨੇ ਕਿਸੇ ਨੇ ਧਿਆਨ ਨਹੀਂ ਦਿੱਤਾ। ਪਰ ਇਹ ਦੇਖ ਲਿਆ ਕਿ ਡਰਾਈਵਰ ਮਹਿਕਮੇ ਨੂੰ ਨੱਪ ਲਓ, ਡਰਾਈਵਰ ਮਹਿਕਮੇ ਤੇ ਜੁਰਮਾਨਾ ਲਾ ਦਿਓ, ਪਰ ਇਹ ਨਹੀਂ ਦੇਖਿਆ ਵੀ ਡਰਾਈਵਰ ਡਰਾਈਵਰ ਮਹਿਕਮਾ ਕਿੰਨਾ ਕੁ ਤੰਗ ਪਰੇਸ਼ਾਨ ਆ।